ਅਸੀਂ 4 ਤੇ 5 ਮਈ ਨੂੰ, ਆਉਣ ਵਾਲੀ 4 ਤੇ 5 ਮਈ, ਜਿਹੜਾ ਕਿ ਪਹਿਲਾ ਸ਼ਨੀ ਐਤਵਾਰ ਆਉਂਦਾ ਹੈ ਮਈ ਦਾ, ਉਦੋਂ ਆਪਾਂ ਟ੍ਰੇਨਿੰਗ ਲਾਉਣ ਜਾ ਰਹੇ ਹਾਂ ਫੇਰ Kang Goat Farm ਤੇ। ਕਿੱਥੋਂ ਕਿੱਥੋਂ ਲੋਕੀ ਆਏ ਨੇ, ਯੂਪੀ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਹਰਿਆਣਾ, ਜੰਮੂ ਕਸ਼ਮੀਰ, ਹਰ ਜਗ੍ਹਾ ਤੋਂ ਤੁਸੀਂ ਸਾਡੇ ਕੋਲ ਆਏ ਹੋ। ਜੇ ਤੁਸੀਂ ਸਾਤੋਂ ਸੈਟੀਸਫਾਈ ਹੋਏ ਹੋ, ਤੁਹਾਨੂੰ ਲੱਗਿਆ ਚੰਗਾ, ਕੋਈ ਨੌਲੇਜ ਮਿਲੀ ਹੈਗੀ ਹੈ, ਹਰ ਇੱਕ ਵੀਰ ਭੈਣ ਨੂੰ ਬੇਨਤੀ ਹੈ ਕਿ ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਗੁਆਂਢੀਆਂ ਨੂੰ ਜ਼ਰੂਰ ਦੱਸੋ ਕਿ Kang Goat Farm ਨੇ ਦੁਬਾਰਾ ਟ੍ਰੇਨਿੰਗ ਸ਼ੁਰੂ ਕਰਤੀ ਹੈਗੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਸਣੀ ਕੰਗ, Kang Goat Farm Patiala ਤੋਂ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋ ਰਿਹਾ। ਬਾਈ ਜੀ, ਜਿਵੇਂ ਤੁਹਾਨੂੰ ਪਤਾ, ਪਹਿਲਾਂ ਮੈਂ ਤੁਹਾਡਾ ਸਭ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਸਾਰੇ ਬੱਕਰੀ ਪਾਲਕ ਵੀਰਾਂ ਦਾ, ਜਿਨ੍ਹਾਂ ਨੇ Kang Goat Farm ਨੂੰ ਇੰਨਾ ਹੌਸਲਾ ਦਿੱਤਾ, ਇੰਨੀ ਰਿਸਪੈਕਟ ਦਿੱਤੀ ਹੈ, ਇੰਨਾ ਸਾਡੇ ਨਾਲ ਮੋਢੇ ਨਾਲ ਮੋਢਾ ਲਾਈ ਖੜ੍ਹੇ ਹੋ। ਤੁਹਾਡਾ ਪਹਿਲਾਂ ਸਾਰੇ ਬੱਕਰੀ ਪਾਲਕ ਵੀਰਾਂ ਦਾ, ਸਾਰੇ ਪੰਜਾਬੀਆਂ ਦਾ ਮੈਂ ਇੱਕ ਵਾਰੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਤੁਹਾਡੇ ਬਿਨਾਂ ਅਸੀਂ ਕਾਸੇ ਜੋਗੇ ਨਹੀਂ ਹੈਗੇ। ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਆਪਾਂ ਟ੍ਰੇਨਿੰਗ ਦਿੰਦੇ ਸੀ, ਕਿੰਨੇ ਵੀਰ ਟ੍ਰੇਨਿੰਗ ਲੈ ਕੇ ਗਏ ਨੇ ਇੱਥੋਂ, ਕਿੱਥੋਂ ਕਿੱਥੋਂ ਲੋਕੀ ਆਏ ਨੇ, ਯੂਪੀ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਹਰਿਆਣਾ, ਜੰਮੂ ਕਸ਼ਮੀਰ, ਹਰ ਜਗ੍ਹਾ ਤੋਂ ਤੁਸੀਂ ਸਾਡੇ ਕੋਲ ਆਏ ਹੋ। ਤੇ ਤੁਹਾਨੂੰ ਪਤਾ ਕੁਛ ਕਾਰਨਾਂ ਕਰਕੇ ਕਿ ਕਿਸਾਨ ਮੋਰਚਾ ਲੱਗਿਆ ਸੀਗਾ। ਆਪਾਂ ਵੀ ਕਿਸਾਨ ਹੈ, ਤੁਸੀਂ ਵੀ ਕਿਸਾਨ ਹੋ ਸਾਰੇ। ਜਿਹੜਾ ਵੀ ਖੇਤੀ ਕਿੱਤੇ ਨਾਲ ਜੁੜਿਆ ਹੋਇਆ ਹੈ, ਚਾਹੇ ਛੋਟਾ ਚਾਹੇ ਵੱਡਾ ਹੈ, ਤਾਂ ਕਿਸਾਨ ਹੀ ਹੈ ਨਾ ਜੀ। ਆਪਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਕਿਸਾਨ ਮੋਰਚੇ ਨੂੰ ਸਪੋਰਟ ਕਰਦੇ ਹੋਏ ਅਸੀਂ ਟ੍ਰੇਨਿੰਗ ਬੰਦ ਕੀਤੀ ਸੀਗੀ, ਪੋਸਟਪੋਨ ਕੀਤੀ ਸੀ ਥੋੜ੍ਹੇ ਚਿਰ ਲਈ। ਹੁਣ ਅਸੀਂ ਮਈ ਤੋਂ ਇੱਕ ਵਾਰੀ ਫੇਰ ਤੁਹਾਡੀ ਸੇਵਾ 'ਚ ਦੁਬਾਰਾ ਉਤਰ ਰਹੇ ਹਾਂ, ਤੁਹਾਡੀ ਸੇਵਾ ਲਈ ਹਾਜ਼ਰ ਹੋ ਰਹੇ ਹਾਂ। ਅਸੀਂ 4 ਤੇ 5 ਮਈ ਨੂੰ, ਆਉਣ ਵਾਲੀ 4 ਤੇ 5 ਮਈ, ਜਿਹੜਾ ਕਿ ਪਹਿਲਾ ਸ਼ਨੀ ਐਤਵਾਰ ਆਉਂਦਾ ਹੈ ਮਈ ਦਾ, ਉਦੋਂ ਆਪਾਂ ਟ੍ਰੇਨਿੰਗ ਲਾਉਣ ਜਾ ਰਹੇ ਹਾਂ ਫੇਰ Kang Goat Farm ਤੇ। ਜ਼ਰੂਰ ਜਿਹੜੇ ਵੀ ਟ੍ਰੇਨਿੰਗ ਲੈ ਕੇ ਗਏ ਨੇ, ਜੇ ਤੁਸੀਂ ਸਾਤੋਂ ਸੈਟੀਸਫਾਈ ਹੋਏ ਹੋ, ਤੁਹਾਨੂੰ ਲੱਗਿਆ ਚੰਗਾ, ਕੋਈ ਨੌਲੇਜ ਮਿਲੀ ਹੈਗੀ ਹੈ, ਹਰ ਇੱਕ ਵੀਰ ਭੈਣ ਨੂੰ ਬੇਨਤੀ ਹੈ ਕਿ ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਗੁਆਂਢੀਆਂ ਨੂੰ ਜ਼ਰੂਰ ਦੱਸੋ ਕਿ Kang Goat Farm ਨੇ ਦੁਬਾਰਾ ਟ੍ਰੇਨਿੰਗ ਸ਼ੁਰੂ ਕਰਤੀ ਹੈਗੀ ਹੈ, ਜਿਹੜੀ ਕਿ 4 ਤੇ 5 ਮਈ ਨੂੰ ਲੱਗਣੀ ਹੈ। ਬਾਕੀ ਜਿਵੇਂ ਤੁਹਾਡੇ ਵੀਰਾਂ ਦਾ ਰਿਸਪਾਂਸ ਆਊਗਾ, ਜਿਵੇਂ ਜਿਵੇਂ ਕਹੋਗੇ ਕਿ ਮਹੀਨੇ 'ਚ ਇੱਕ ਟ੍ਰੇਨਿੰਗ ਲਾਉਣੀ ਹੈ ਜਾਂ ਦੋ ਲਾਉਣੀ ਹੈ ਜਾਂ ਤਿੰਨ ਲਾਉਣੀ ਹੈ, ਉਹ ਵੀ ਆਪਾਂ ਉਵੇਂ ਤਿਆਰ ਹੈ। ਉਹ ਤੁਹਾਡੇ ਸਾਰੇ ਸਾਥ ਨਾਲ ਹੋਊਗਾ। ਆਪਾਂ ਜਿਵੇਂ ਜਿਵੇਂ ਕਰਾਂਗੇ ਅੱਗੇ ਉਵੇਂ ਗੱਲ ਚੱਲਦੀ ਰਹੂਗੀ। ਪਰ ਇੱਕ ਵਾਰੀ ਫੇਰ ਤੋਂ ਆਪਾਂ ਬਹੁਤ ਸੋਹਣੇ ਢੰਗ ਨਾਲ, ਨਵੇਂ ਤਰੀਕੇ ਨਾਲ ਟ੍ਰੇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਤੇ ਟ੍ਰੇਨਿੰਗ ਕਰਾਂਗੇ ਆਪਾਂ। ਕੁਝ ਵਿੱਚੋਂ ਅਸੀਂ ਚੇਂਜਸ ਕੀਤੀਆਂ ਹੈਗੀਆਂ ਨੇ, ਉਹ ਵੀ ਤੁਹਾਨੂੰ ਅਗਲੀਆਂ ਵੀਡੀਓ 'ਚ ਜ਼ਰੂਰ ਦੱਸੂਗਾ ਮੈਂ ਕੀ ਕੀ ਚੇਂਜਸ ਆਈਆਂ ਨੇ, ਕੀ ਨਵੀਂ ਚੀਜ਼ ਲੈ ਕੇ ਆਏ ਹਾਂ, ਕਿਵੇਂ ਅਸੀਂ ਪੁਰਾਣੇ ਬੰਦੇ ਜਾਂ ਪੁਰਾਣੇ ਜੋ ਸਾਡਾ ਢੰਗ ਸੀਗਾ ਟ੍ਰੇਨਿੰਗ ਦੇਣ ਦਾ, ਉਹਨੂੰ ਕਿਵੇਂ ਚੇਂਜ ਕੀਤਾ, ਕਿਵੇਂ ਇੰਪਰੂਵਮੈਂਟ ਕੀਤੀ ਹੈ, ਉਹਦੇ ਬਾਰੇ ਆਉਂਦੇ ਬਾਰੇ 2-4 ਦਿਨਾਂ 'ਚ ਫੇਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਪਰ ਹਾਲ ਦੀ ਘੜੀ ਤੁਹਾਨੂੰ ਖੁਸ਼ਖਬਰੀ ਦੇ ਰਹੇ ਹਾਂ ਕਿ Kang Goat Farm ਤੇ ਇੱਕ ਵਾਰੀ ਫੇਰ ਟ੍ਰੇਨਿੰਗ ਲੱਗਣ ਜਾ ਰਹੀ ਹੈ ਤੇ ਆਪਾਂ ਬਹੁਤ ਸੋਹਣਾ ਕੰਮ ਕਰਾਂਗੇ, ਬਹੁਤ ਸੋਹਣੇ ਤੁਸੀਂ ਕਾਮਯਾਬ ਹੋ, ਤੁਹਾਤੋਂ ਅਸੀਂ ਸਿੱਖਣਾ, ਤੁਸੀਂ ਸਾਤੋਂ ਸਿੱਖਣਾ ਹੈਗਾ ਤੇ ਆਪਾਂ ਦੋਨੇ ਰਲ ਮਿਲ ਕੇ ਕਾਮਯਾਬ ਹੋਣਾ ਤੇ ਇਸ ਧੰਦੇ ਨੂੰ ਅੱਗੇ ਲੈ ਕੇ ਜਾਣਾ। ਤੁਹਾਡਾ ਬਹੁਤ ਸਭ ਦਾ ਸ਼ੁਕਰੀਆ, ਧੰਨਵਾਦ।